ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਤੇ ਅੱਜ ਆਪਾਂ ਪਹੁੰਚੇ ਪਿੰਡ ਖੀਵੇ। ਖੀਵੇ ਬੂਰੀ ਮੱਝ ਦੇ ਬਣਾਉਣੇ ਸਿੰਗ। ਬਾਈ ਕਹਿੰਦਾ ਸਿੰਗ ਬਹੁਤ ਲੱਗੇ ਪਏ ਨੇ। ਬਾਕੀ ਤੁਹਾਨੂੰ ਮੱਝ ਵੀ ਦਿਖਾਉਂਦੇ ਜਿਹੜੀ ਦੇ ਸਿੰਗ ਲੱਗੇ ਹੋਏ ਨੇ, ਤੇ ਤੁਸੀਂ ਵੀ ਦੇਖਿਓ। ਮੈਂ ਇਸੇ ਗੱਲ ਕਰਕੇ ਵੀਡੀਓ ਪਾਉਣਾ ਹੁੰਦਾ ਵੀ ਆਪਣੇ ਪਸ਼ੂਆਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਜਦੋਂ ਕੇਰਾਂ ਸਿੰਗ ਲੱਗ ਜਾਂਦੇ ਨੇ ਜਾਨਵਰ ਦੇ, ਪਸ਼ੂ ਨੂੰ ਕੱਖ ਖਾਣ 'ਚ ਤਕਲੀਫ ਆਉਂਦੀ। ਜਦੋਂ ਕੱਖ ਖਾਣ 'ਚ ਤਕਲੀਫ ਆਉਂਦੀ, ਫਿਰ ਜਗਾਲਾ ਕਰਨ 'ਚ ਤਕਲੀਫ ਆਉਂਦੀ। ਜਦੋਂ ਜਗਾਲਾ ਤਕਲੀਫ ਨਾਲ ਕਰੂਗਾ, ਪਸ਼ੂ ਦੁੱਧ ਨਹੀਂ ਕੱਢੂਗਾ ਸਹੀ। ਤੇ ਬਾਕੀ ਤੁਸੀਂ ਵੀ ਦੇਖੋ ਸਿੰਗ ਕਿਵੇਂ ਲੱਗੇ ਹੋਏ ਨੇ, ਮੁੜ ਕੇ ਲੱਗਿਆ ਹੋਇਆ ਸਿੰਗ। ਆਹ ਦੇਖ ਲਓ ਜੀ, ਸਿੰਗ ਕਿੰਨਾ ਗੜਿਆ ਪਿਆ, ਸਿਰ ਬੈਠਿਆ ਪਿਆ ਸਿੰਗ ਲੱਗ ਕੇ, ਟੋਏ ਪਾਏ ਪਏ ਨੇ ਸਿਰ 'ਚ ਸਿੰਗਾਂ ਨੇ। ਮੱਝ ਹੱਥ ਵੀ ਨਹੀਂ ਲਵਾਉਂਦੀ, ਡਰਦੀ ਹੈ ਮੱਝ ਹੱਥ ਲਵਾਉਣ ਤੋਂ ਵੀ। ਤੇ ਕੇਰਾਂ ਹੁਣ ਦੇਖ ਲਓ ਤੁਸੀਂ। ਤੇ ਬਾਕੀ ਕਰਦੇ ਆ ਕੰਮ, ਕੰਮ ਕਰਕੇ ਵੀ ਵੀਡੀਓ ਪਾਵਾਂਗੇ ਵੀ ਕਿਵੇਂ ਬਣੀ, ਠੀਕ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਿੱਤ ਨਵੀਆਂ ਵੀਡੀਓ ਦੇਖਣ ਵਾਸਤੇ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤੇ ਸਿੰਗ ਬਣਾ ਕੇ ਵੀ ਵੀਡੀਓ ਪਾਵਾਂਗੇ ਵੀ ਕਿਵੇਂ ਬਣਿਆ ਸਿੰਗ। ਤੇ ਫਿਰ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਬਣਿਆ ਸਿੰਗ ਤੇ ਕਿਵੇਂ ਦੀ ਲੱਗੀ ਵੀਡੀਓ। ਠੀਕ ਹੈ ਜੀ, ਮਿਲਦੇ ਆ ਫਿਰ ਸਿੰਗ ਬਣਾ ਕੇ। ਤੇ ਲਓ ਜੀ, ਫਿਰ ਬਣ ਗਏ ਸਿੰਗ। ਤੁਸੀਂ ਆਪ ਹੀ ਦੇਖੋ ਕਿੰਨਾ ਫਰਕ ਪੈ ਗਿਆ ਸਿੰਗ ਬਣ ਕੇ, ਤੇ ਹੱਥ ਥੱਲੋਂ ਦੀ ਟੱਪਣ ਲੱਗ ਗਿਆ। ਬਾਕੀ ਸੋਜਾ ਹੈ ਸਿੰਗ ਨੂੰ, ਸਿੰਗ ਹੋਰ ਵੀ ਪਿੱਛੇ ਹਟ ਜਾਊਗਾ। ਸਿਰ ਨੂੰ ਸੋਜ ਆਈ ਹੋਈ ਹੈ, ਸਿੰਗ ਹੋਰ ਵੀ ਪਿੱਛੇ ਹਟ ਜਾਊਗਾ। ਬਾਕੀ ਤੁਸੀਂ ਦੇਖੋ ਵੀਡੀਓ, ਕਰੋ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਸੇ ਗੱਲ ਕਰਕੇ ਕਹਿਣਾ ਹੁੰਦਾ ਮੈਂ, ਆਪਣੇ ਪਸ਼ੂਆਂ ਦਾ ਰੱਖਿਆ ਕਰੋ ਧਿਆਨ, ਕਿਉਂਕਿ ਜਦੋਂ ਪਸ਼ੂ ਦਾ ਸਿੰਗ ਲੱਗ ਜੇ ਸਿਰ ਦੇ ਵਿੱਚ, ਪਸ਼ੂ ਨੂੰ ਤਕਲੀਫ ਹੋ ਜਾਂਦੀ ਹੈ, ਪਸ਼ੂ ਦੁੱਧ ਨਹੀਂ ਕੱਢਦਾ। ਠੀਕ ਹੈ ਜੀ, ਤੇ ਦੇਖੋ ਵੀਡੀਓ, ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਚੈਨਲ ਨੂੰ ਕਰ ਦਿਓ ਸ਼ੇਅਰ।